ਰੇਡ ਕਹਿੰਦੇ ਬੂਰੀਆ ਆ ਗਿਆ। ਹੁਣ ਚਾਰਾਂ ਦੇ ਵਿੱਚੋਂ ਇੱਕ ਕੰਨੀ ਤੇ ਕਹਿੰਦੇ ਨੌਜਵਾਨ ਕੌਣ ਆ? ਇਹ shillu ਆ, ਪਰ ਮਾਧੋਪੁਰੀਏ ਗੁਰਦੀਪ ਦੀ ਕੋਸ਼ਿਸ਼, ਪੁਆਇੰਟ ਬੂਰੀਏ ਦਾ। ਲੈ ਵੀ ਆਵਨੇ ਕਰ ਸਿਫਤ ਨਦੋਰ ਵਾਲੇ ਨਿੱਕੇ ਦੀ ਰੇਡ।
ਨਿੱਕਾ ਨਦੋਰ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਨੌਜਵਾਨ ਵਾਧਾ ਹੋਇਆ ਹੈ। ਨਿੱਕਾ ਨਦੋਰ ਵਾਲਾ, ਚਰਚਾ ਮੁੰਡੇ ਦੀ ਵਰਲਡ ਵਾਈਡ ਹੈ। ਆਹ ਸਾਹੋਕੇ ਵਾਲਾ ਹੈ। ਇਹ ਕੈਨੇਡਾ ਕੱਪ ਦਾ ਬੈਸਟ ਹੈ ਮੇਰੇ ਵੀਰੋ। ਔਰ ਸਾਹਮਣੇ ਵੇਖਦਾ ਹੈ ਵੀ ਨੰਬਰ ਬੇ ਆਫ ਪਲੈਂਟੀ ਨਿਊਜ਼ੀਲੈਂਡ ਨਵਾਂ ਸ਼ਹਿਰ ਦੀ ਟੀਮ ਦੇ ਹਿੱਸੇ ਜਾ ਜੁੜਿਆ ਹੈ। ਅਗਲੀ ਰੇਡ, ਜਿਹੜੇ ਜਿਹੜੇ ਸੁਲਤਾਨ ਨੂੰ ਪਿਆਰ ਕਰਦੇ ਤਾੜੀਆਂ ਜ਼ੋਰਦਾਰ ਮਾਰ ਦਿਓ। ਸ਼ਮਸ਼ਪੁਰੀਆ ਸੁਲਤਾਨ ਖੇਡ ਰਿਹਾ ਅੱਜ ਮਠੱਡਿਆਂ ਦੇ ਵਿੱਚ। ਇਸ ਵੇਲੇ ਕਹਿੰਦੇ ਗਲੇਡੀਏਟਰ ਦੀ ਟੀਮ ਖੇਡ ਰਹੀ ਹੈ। ਸੁਲਤਾਨ ਤੇ shillu ਟੌਪ ਟਾਈਮ ਚੱਲਦਾ ਏ। shillu ਸੁਲਤਾਨ ਦਾ ਟੌਪ ਟਾਈਮ ਚੱਲਦਾ ਏ, shillu ਸੁਲਤਾਨ ਦਾ। ਜਤਿੰਦਰ ਸਾਡਾ ਵੀਰ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਾਲਾ ਬਿਲਗਾ ਪੁੱਜਿਆ ਹੋਇਆ ਹੈ, ਕਹਿੰਦਾ 11 ਮਾਰਚ ਨੂੰ ਵੱਡਾ ਕੱਪ ਹੋਣਾ ਮਾਨਕਾ ਦੇ ਵਿੱਚ, ਇੱਕ ਟਰੈਕਟਰ ਦੇਣਾ ਹਾਲੈਂਡ ਮੌਲੀ ਵਾਲੇ ਜੱਗੀ ਨੂੰ ਤੇ ਇੱਕ ਵੱਡੀ ਗੱਡੀ ਕਹਿੰਦੇ ਜੋਗੇ ਵਾਲੀ ਗਗਨ ਨੂੰ ਦਿੱਤੀ ਜਾਵੇਗੀ ਮਾਨਕਾ ਦੇ ਕਬੱਡੀ ਕੱਪ ਤੇ। ਸਾਹੋ ਕੇ ਵਾਲਾ ਹੈ ਕਿ ਇੱਥੇ ਹੋਣ ਸਲਾਮਾਂ ਯੁਰਤਾਂ ਨੂੰ, ਕਦਰ ਨਾ ਪੈਂਦੀ ਚੰਮਦੀ ਏ।
ਅੜੀਏ ਨੀ ਮਿੱਟੀ ਮਾਲਵੇ ਦੀ ਬੰਦੇ ਅੱਤ ਕਰਾਉਣੇ ਜੰਮਦੀ ਏ। ਸਾਹੋਕੇ ਵਾਲੇ ਨੇ ਕਮਾਲ ਦਾ ਜੱਫਾ ਲਾਇਆ ਤੇ ਅਗਲੀ ਰੇਡ ਪਾਉਣ ਦੇ ਲਈ ਮੁੰਡਾ ਕਹਿੰਦੇ ਅਮਰੀਕਾ ਤੋਂ ਆਇਆ ਹੋਇਆ। ਇਹ ਛੰਨਾ ਵਾਲਾ ਪਾਲੀ ਆ। ਇੱਕ ਕੰਨੀ ਤੇ shillu ਲੱਗਿਆ ਹੋਇਆ, ਇੱਕ ਕੰਨੀ ਤੇ ਜੱਸਾ। ਹੁਣ ਚਾਰਾਂ ਦੀ ਘੁੰਮਦੀ ਹੋਈ ਚੈਨ, ਇਹਦਾ ਦੌਰ ਚੱਲਦਾ, ਇਹਦਾ ਦੌਰ ਚੱਲਦਾ ਕਿ 25 25 50 ਅੱਜ ਦੇ ਟਾਈਮ ਇਹ ਤੋਂ ਉੱਤੇ ਕੋਈ ਦਿਖਾ shillu ਅੱਜ ਦੇ ਟਾਈਮ ਦਾ।
ਪਹਿਲੇ ਨੰਬਰ ਦਾ ਹੋਲਡ ਹੈ, ਪਹਿਲੇ ਨੰਬਰ ਦਾ ਹੋਲਡ ਹੈ। ਉਹ shillu ਨੂੰ ਕਿੰਨਾ ਕੁ ਪਿਆਰ ਕਰਦੇ ਹੋ ਮਠੱਡਿਆਂ ਵਾਲਿਓ? shillu shillu ਹੋਈ ਪਈ ਹੈ, ਦੁਨੀਆ ਦਾ ਟੌਪਰ। ਸਾਹਮਣੇ ਰਮਨਾ ਹੈ, ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਅਮਰਤ ਛੰਨਾ ਵਾਲਾ ਹੈ, ਫੂਲਾ ਹੈ, ਸੋਨੀ ਕਹਿੰਦੇ ਫੱਕਰ ਝੰਡੇ ਵਾਲਾ ਹੈ। ਚੱਕ ਸਾਬੂ ਵਾਲੇ ਦੀ ਦੁਨੀਆ ਦੀਵਾਨੀ ਹੈ ਪਈ। ਹੋ ਰੇਡ ਚਾਰ ਜਾਫੀਆਂ ਵਿੱਚੋਂ ਆਹ ਫੱਕਰ ਝੰਡੇ ਵਾਲਾ ਹੈ। ਪਰ ਰਮਨਾ ਤਗੜਾ ਨੰਬਰ ਜਿਹੜਾ ਹੈ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਵੱਡਾ ਮੱਲ ਆਇਆ ਹੋਇਆ ਹੈ ਗੁਰਲਾਲ ਘਨੌਰ, ਦੁਨੀਆ ਦਾ ਟੌਪਰ ਖਿਡਾਰੀ ਹੈ। ਕਹਿੰਦੇ ਗੁਰਲਾਲ ਕਬੱਡੀ ਦੇ ਵਿੱਚ ਸਿਰਾ ਕੀਤਾ ਹੈ, ਅੱਜ ਸਿਆਸਤ ਦੇ ਵਿੱਚ ਨਾਮ ਹੈ। ਦਿੜਬੇ ਵਾਲਾ ਕਰਨ ਬੈਠਾ ਹੈ, ਸ਼ੀਰਾ ਸ਼ੰਮੀਪੁਰੀਆ ਬੈਠਾ ਹੈ, ਸਾਹਮਣੇ ਹਰਿਆਣੇ ਦੇ ਸ਼ੋਰ। shillu ਦਾ ਮਠੱਡਿਆਂ ਦੇ ਵਿੱਚ ਐਨ ਜੱਫੇ ਤੇ ਜੱਫਾ ਲੱਗ ਰਿਹਾ ਹੈ, ਐਨ ਜੱਫੇ ਤੇ ਜੱਫਾ ਲੱਗ ਰਿਹਾ। ਸਾਹਮਣੇ ਕਬੱਡੀ ਪਰਤਾ ਜੀ, ਕਰ ਦਿਓ ਗੱਲ ਯਾਰ।
ਚਾਂਗਲੀ ਸ਼ਰਮਾ ਅਗਲੀ ਰੇਡ ਪਾਉਣ ਦੇ ਲਈ ਐਨ ਤਿਆਰ। ਗੁਰਲਾਲ ਘਨੌਰ ਜੀ ਆਇਆ। ਕਬੱਡੀ ਤੋਂ ਬਾਅਦ ਸਿਆਸਤ ਦੇ ਵਿੱਚ ਐਂਟਰੀ ਤੇ ਉਹਦੇ ਵਿੱਚ ਵੀ ਸਿਰਾਈ ਕੀਤਾ।
ਕਬੱਡੀ ਵੀ ਟੌਪ ਦੀ ਖੇਡੀ ਆ। ਹੁਣ ਚਾਰਾਂ ਦੇ ਵਿੱਚੋਂ ਸ਼ਾਹਕੋਟ ਦਾ ਕਿਹੜਾ? ਛੰਨਾ ਵਾਲਾ ਅੰਮ੍ਰਿਤ ਤਿਆਰ ਆ, ਫੂਲਾ ਸੋਹਣ, ਤੇ ਹੁਣ ਵੇਖਾਂਗੇ ਨੌਜਵਾਨ ਕੌਣ। ਇਹ ਗਿੱਟੇ ਫੜ ਲੈ ਫੇਰ ਨਹੀਂ ਛੱਡਦਾ। ਇਹ ਸ਼ੂਸ਼ਕ ਵਾਲਾ ਬਾਹਲਾ ਭੈੜਾ ਜਾਫੀ ਆ, ਇਹ ਵੀ ਖਰੇ ਖਰੇ ਡੱਕਦਾ, ਐਨ ਕਮਾਲ ਦਾ ਜੱਫਾ ਲਾ ਗਿਆ। ਅਗਲੀ ਰੇਡ ਪਾਉਣ ਦੇ ਲਈ ਪੂਰੀਆ।
ਇਹ ਹੈ ਬੂਰੀਆ ਮੇਰੇ ਵੀਰੋ, ਹਰਿਆਣੇ ਕਾ ਸ਼ੋਰਾ। ਆਹ ਵੇਖਦਾ ਵੀ ਬੂਰੀਆ ਸ਼ੀਸ਼ਰ ਵਾਲਾ। ਕਰਮਜੀਤ ਕਣਗਸ ਤਗੜਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੈ। ਇਹ ਇੰਗਲੈਂਡ ਕਬੱਡੀ ਦੇ ਪੂਰੇ ਸੀਜ਼ਨ ਦਾ ਬੈਸਟ ਆ ਨੌਜਵਾਨ ਬੂਰੀਆ ਹੈ, ਤਗੜਾ ਨੰਬਰ ਆਪਣੀ ਟੀਮ ਲਈ ਜੋੜ ਗਿਆ ਹੈ।
ਅਗਲੀ ਰੇਡ ਲੈ ਵੀ ਨਿੱਕਿਆ, ਮਿਹਨਤ ਕਰਦਾ ਰਿਹਾ, ਚੱਲੂ ਇੱਕ ਦਿਨ ਕਬੱਡੀ 'ਚ ਤੇਰਾ ਸਿੱਕਾ। ਹੁਣ ਦੁਨੀਆ ਗੱਲਾਂ ਕਰਦੀ ਐ ਟੌਪ ਤੇ ਨਦੋਰ ਵਾਲਾ ਨਿੱਕਾ। ਖੇਡ ਮੈਦਾਨ ਦੇ ਵਿੱਚ ਬੋਲਿਆ ਹੋਇਆ ਧਾਵਾ ਚੱਕ ਸਾਬੂ ਵਾਲਾ, ਚੱਕ ਸਾਬੂ ਵਾਲਾ, ਪਰ ਪੁਆਇੰਟ ਨਿੱਕੇ ਦਾ। ਅਗਲੀ ਰੇਡ ਸੁਲਤਾਨ ਦੀ।
ਸੁਲਤਾਨ, ਸੁਲਤਾਨ, ਉਧਰ ਭਿੰਦਾ ਮਠੱਡਾ ਵੀ ਐਨ ਪੱਬਾਂ ਤੇ ਹੋਇਆ ਖੜਾ ਵੀ ਸਵਾਦ ਕਬੱਡੀ ਦਾ ਪੂਰਾ ਆ ਰਿਹਾ ਹੈ। ਆਹ ਵੇਖਦਾ ਨਹੀਂ, ਇਹ ਪ੍ਰੀਤਮ ਦਾ ਪੁੱਤਰ ਹੈ ਸ਼ਮਸ਼ਪੁਰੀਏ ਦਾ।
ਉਧਰ ਕਹਿੰਦੇ ਜੈਜੀ ਵੀ ਨੇ ਵੀ ਸਨੈਪਚੈਟ ਤੇ ਲੱਗਦਾ ਮਠੱਡਿਆਂ ਦੀ ਸਟੋਰੀ ਪਾਤੀ ਆ ਵੀ ਐਨ ਵੱਡਾ ਇਕੱਠ। ਰਸਾਲੂ ਵਾਲੇ ਗੋਰੇ ਦੀ ਰੇਡ ਹੁਣ ਚਾਰ, ਛੰਨਾ ਵਾਲਾ ਅੰਮ੍ਰਿਤ ਤਿਆਰ ਆ, ਸੋਹਣ ਤਿਆਰ ਆ, ਸੋਨੀ ਝੰਡਿਆਂ ਵਾਲਾ ਤੇ ਸ਼ੂਸ਼ਕ ਦਾ ਫੂਲਾ। ਚਾਰਾਂ ਵਿੱਚੋਂ ਕਿਹੜਾ ਖਿਡਾਰੀ? ਸੋਹਣ, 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 ਪਰ ਪੁਆਇੰਟ ਗੋਰੇ ਦਾ। ਲੈ ਵੀ ਅਮਨਿਆ, ਅਗਲੀ ਰੇਡ ਰਵੀ ਦੀ ਪੈਣ ਜਾ ਰਹੀ ਹੈ।
ਰਵੀ ਆਲੋਵਾਲ ਢੇਰੀਆਂ ਵਾਲਾ, ਕਹਿੰਦੇ ਰਵੀ ਹੈਪੀ ਵਰਗੇ, ਜੱਗੇ ਵਰਗੇ ਪ੍ਰਸਿੱਧ ਖਿਡਾਰੀ ਆਲੋਵਾਲ ਢੇਰੀਆਂ ਦੇ। ਆਹ ਨੌਜਵਾਨ ਰਵੀ ਅਮਰੀਕਾ ਤੋਂ ਆਇਆ ਹੈ, ਇਹਨੇ ਖੋਰੂ ਪਾਇਆ ਹੈ, ਇਹਨੂੰ shillu ਕਹਿੰਦੇ ਆ। ਪਰ ਨੰਬਰ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਨੰਬਰ ਧਾਵੀ ਦਾ ਹੈ, ਠਾਠਾਂ ਮਾਰਦਾ ਇਕੱਠ ਹੈ, ਵੱਡੇ ਮੱਲ ਆਏ ਹੋਏ ਹੈ। ਬੇ ਆਫ ਪਲੈਂਟੀ ਖੇਡ ਰਹੀ ਹੈ ਅਵਤਾਰ ਤਾਰੀ ਦੀ ਟੀਮ ਮਠੱਡਿਆਂ ਵਾਲੇ ਦੀਪ ਦੀ, ਦੂਸਰੇ ਪਾਸੇ ਬਲਵਿੰਦਰ ਚੱਠੇ ਦੀ ਟੀਮ ਹੈ, ਸੁੱਖੀ ਬੈਂਸ ਦੀ ਟੀਮ ਖੇਡ ਰਹੀ ਹੈ। ਆਹ ਟੱਕਰ ਸਿਰੇ ਦੀ ਹੈ ਇਸ ਲਈ ਰਮਨਾ ਤੇ ਰਵੀ। ਆਹ ਹੈ ਰਮਨਾ, ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੈ।
ਉਧਰ ਜੈ ਔਜਲਾ ਜੀ ਕਹਿੰਦੇ ਓਂਕਾਰ ਮਾਨ ਜੀ ਵੀ ਕੈਨੇਡਾ ਦੇ ਸਰੀ ਤੋਂ ਉਚੇਚੇ ਤੌਰ ਤੇ ਪੁੱਜਿਆ ਸੀ, ਜੀ ਆਇਆਂ ਨੂੰ ਆਖ ਰਹੇ ਆ।
ਪੂਰੀ ਅਗਲੀ ਰੇਡ ਪਾ ਰਿਹਾ ਹੈ।
ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਆ, ਉਹਨਾਂ ਦਾ ਵੀ ਧੰਨਵਾਦ। ਜੈ ਔਜਲੇ, ਉਹਨਾਂ ਦੇ ਜਿੰਨੇ ਵੀ ਸਾਥੀ ਆਏ ਆ, ਸਾਰਿਆਂ ਦਾ ਧੰਨਵਾਦ। ਸ਼ਰਮਾ ਚਾਂਗਲੀ ਵਾਲਾ।
ਗੁਰਦੀਪ ਮਾਧੋਪੁਰੀਏ ਦਾ ਜੱਫਾ ਲੱਗਿਆ ਪਹਿਲੀ ਰੇਡ ਤੇ ਮੇਰੇ ਵੀਰੋ, ਮਾਧੋਪੁਰੀਏ ਦਾ। ਸੱਤਾ ਮਠੱਡਿਆਂ ਵਾਲਾ ਹੈ, ਪਤਾ ਨਹੀਂ ਕਿਹਦੇ ਤੇ ਮਾਇਆ ਲੱਗ ਜਾਣੀ ਹੈ, ਅੱਜ ਲੱਖਾਂ ਦੀ ਗੱਲ ਹੋਣੀ ਹੈ। ਜੈ ਔਜਲਾ ਐਨ ਪੁੱਜਿਆ ਹੋਇਆ, ਸਾਹਮਣੇ ਪਈ ਹੋ ਰੇਡ ਪਟਿਆਲੇ ਵਾਲਾ ਹੈ ਕਿ ਮਰ ਜਾਣਾ ਮਾਨ ਵੀ ਖਿਡਾਰੀ ਬੜਾ ਵੱਡਾ ਸੀ, ਬਾਗਾਂ ਵਾਲੇ ਸ਼ਹਿਰ ਪਟਿਆਲੇ ਦੀ ਦਾ ਅੱਡਾ ਸੀ।
ਪਟਿਆਲੇ ਦੀ ਦਾ ਅੱਡਾ ਸੀ। ਜਿਹੜਾ ਪਹਿਲਾ ਰੀਪਲੇ ਵਾਲਾ ਪੁਆਇੰਟ ਆ ਉਹ ਸ਼ਾਹਕੋਟ ਦਾ।
ਆ ਖਿਡਾਰੀ ਕੈਨੇਡਾ ਦੇ ਪੂਰੇ ਖੇਡ ਸੀਜ਼ਨ ਦਾ ਬੈਸਟ ਰਿਹਾ। ਇਹ ਨੌਜਵਾਨ ਨੇ ਅਮਰੀਕਾ ਦੇ ਵਿੱਚ ਵੀ ਟੌਪ ਦੀਆਂ ਰੇਡਾਂ ਪਾਈਆਂ। ਇਹਦਾ ਬਾਪੂ ਵੀ ਕਬੱਡੀ ਦਾ ਟੌਪ ਦਾ ਖਿਡਾਰੀ ਰਿਹਾ। ਅੱਜ ਦੇ ਟਾਈਮ ਦਾ ਟੌਪਰ। ਪੁਆਇੰਟ ਸੁਲਤਾਨ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਆ ਨਦੋਰ ਵਾਲਾ ਨਿੱਕਾ, ਅੱਜ ਦੇ ਟਾਈਮ ਦੇ ਵਿੱਚ ਇਹਦਾ ਵੀ ਚੱਲਣ ਲੱਗ ਗਿਆ ਸਿੱਕਾ। ਲੋਕੀ ਗੱਲਾਂ ਕਰਦੇ ਵੀ ਆਹ ਸਾਲ ਮੇਜਰ ਲੀਗ ਦਾ ਟੌਪਰ ਪੰਮ ਸ਼ੂਸ਼ਕ ਵਾਲਾ। ਉਧਰ ਬਾਗੀ ਟਵਾਲ ਜੀ ਕਹਿੰਦੇ ਭਿੰਦਾ ਭਰੋਲੀ ਜੀ, ਸੋਨੂ ਭਰੋਲੀ, ਇੰਦਾ ਭਰੋਲੀ, ਲੱਖਾ ਤੇ ਮੰਗਾ ਬਸਰਾ ਤੇ ਗੈਵੀ ਬਸਰੇ ਹੁਣਾਂ ਦਾ ਧੰਨਵਾਦ। ਸ਼ੀਸ਼ਰ ਵਾਲਾ ਬੂਰੀਆ ਆ ਗਿਆ।
ਬੂਰੀਆ ਲਾਲਾ ਬਿਲਗੇ ਵਾਲਾ ਕਹਿੰਦਾ ਵੀ ਜਿਹੜੀ ਗਗਨ ਨੂੰ ਗੱਡੀ ਦਿੱਤੀ ਜਾਣੀ ਹੈ, ਈਰਥ ਪੁਲਿਸ ਕਬੱਡੀ ਕਲੱਬ ਸਾਊਥ ਹਾਲ ਦਾ ਵੱਡਾ ਯੋਗਦਾਨ ਹੋਵੇਗਾ ਸੱਤੇ ਮਠੱਡੇ ਦਾ ਮਾਨਕ ਭਰਾਵਾਂ ਦੇ ਨਾਲ।
ਲੈ ਵੀ ਆਉਨੇ ਆ ਸੋਹਣ ਦੇ ਤਿੰਨ ਜੱਫੇ, ਸੁੱਖਾ ਚੱਕਾ ਵਾਲਾ, ਸੱਤਾ ਮਠੱਡਾ, ਜੈ ਸੋਜਲਾ, ਬਾਗੀ ਟਵਾਲ, ਇਹਨਾਂ ਦੇ ਵੱਲੋਂ 11,000 ਦੇ ਹੋਣਗੇ ਤੇ ਜਦੋਂ ਸੁਲਤਾਨ ਦੀਆਂ ਤਿੰਨ ਰੇਡਾਂ ਪੈਣਗੀਆਂ ਫਿਰ 11,000 ਹੋਵੇਗਾ। ਨਾਲ ਵੇਖੀਏ ਨੌਜਵਾਨ ਕੌਣ, shillu, shillu, shillu.
ਹੀਲੂ ਧੌਲ ਮਾਰ ਕੇ ਗੱਭਰੂ ਨੇ ਗੱਲ ਸਿਰੇ ਲਾਤੀ, ਗੱਲ ਸਿਰੇ ਕਬੱਡੀ 'ਚ ਬਣਾਤੀ। ਠਾਠਾ ਮਾਰਦਾ ਇਕੱਠ ਹੈ ਮੇਰੇ ਵੀਰੋ, ਰਿਕਾਰਡ ਤੋੜ ਇਕੱਠ ਹੈ। ਇਹ ਆਜ਼ਾਦ ਕਲੱਬ ਵਾਲਿਆਂ ਦਾ ਮੇਲਾ ਹੈ। ਜੈਜੀ ਵੀ ਗੀਤਾਂ ਵਿੱਚ ਗੱਲ ਕਰਦਾ ਹੈ, ਦਾਰੇ ਨਾਲ ਪੁਰਾਣੀ ਯਾਰੀ ਮੇਰੇ ਵੀਰੋ। ਗੁਰਦੇਵ ਚਮਕੀਲੇ ਦੀ ਆਜ਼ਾਦ ਕਲੱਬ। ਆਓ ਸਾਹਮਣੇ ਇਸ ਵੇਲੇ ਟੱਕਰ ਸਿਰੇ ਦੀ, ਸਾਹੋ ਵਾਲਾ ਤੇ ਮੱਲੀਆਂ ਵਾਲਾ। ਆਹ ਭਰੀ ਹੋਈ ਬਗਲ, ਵੱਜ ਗਈ ਕੈਂਚੀ, ਸਿਰਾ ਸਿਰਾ ਲੱਗਣ ਲੱਗਿਆ ਮਠੱਡਿਆਂ 'ਚ।
ਏ ਸਰਾ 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 ਸਰਾ, ਬਾਹੋ ਸਾਹੋ ਕੇ ਵਾਲਿਆ, ਸਾਹੋ ਕੇ ਵਾਲਾ, ਸਾਹੋ ਕੇ ਵਾਲਾ।
ਬੱਲੇ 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 ਬੱਲੇ, ਸਿਰਾ ਹੋਏ ਗੱਭਰੂਆ।
ਰੇਡ 11,000 ਦੀ।
ਟੱਕਰ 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 ਟੱਕਰ, ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ।
ਸੁਲਤਾਨ, ਸੁਲਤਾਨ, ਸੁਲਤਾਨ,
ਹੋ ਗਿਆ ਮਠੱਡਿਆਂ 'ਚ, ਹੋ ਗਿਆ ਮਠੱਡਿਆਂ 'ਚ।
ਸਿਰਾ ਹੋਈ ਜਾਂਦਾ।
ਨਿੱਕਾ ਅਗਲੀ ਸਿਰੇ ਦਾ ਮੈਚ ਹੈ shillu ਦੇ
ਪੁੱਜਾ ਸਾਡਾ ਵੀਰ। ਇਧਰ ਅਗਲੀ ਰੇਡ ਗੋਰੇ ਰਸਾਲੂ ਦੀ। ਹੁਣ ਚਾਰਾਂ ਦੇ ਵਿੱਚੋਂ ਕੌਣ? ਇੱਕ ਕੰਨੀ ਤੇ ਛੰਨਾ ਦਾ ਮਰਤਾ, ਚੱਕ ਸਾਬੂ ਦਾ ਸੋਹਣ, ਫਕਰ ਝੰਡਿਆਂ ਦਾ ਸੋਨੀ ਆ। ਤੇ ਨਾਲ ਵੇਖੀਏ ਨੌਜਵਾਨ ਫੂਲਾ ਸ਼ੂਸ਼ਕ ਵਾਲਾ। ਰਸਾਲੂ ਵਾਲੇ ਦੀ ਰੇਡ ਪਟਿਆਲੇ ਵਾਲਾ, ਪਟਿਆਲੇ ਵਾਲਾ ਗੱਭਰੂ ਤੇ ਹਰਿਆਣੇ ਵਾਲਾ ਗੋਰਾ ਇਸ ਵੇਲੇ ਮਾਣ ਹੈ ਭੋਲੇ ਵਾਲੀ ਬਿੱਟੂ ਨੂੰ। ਹੁਣ ਵੇਖਾਂਗੇ ਨੌਜਵਾਨ
ਟੱਕਰ ਸਿਰੇ ਦੀ ਮੇਰੇ ਵੀਰ, ਜਿਹੜੇ ਉਹ ਸਿਰੇ ਦੇ ਹੋਏ ਐ। shillu ਹਰਿਆਣੇ ਵਾਲਾ ਏ ਲੋਕਾਂ ਦੀ ਪਹਿਲੀ ਹੈ ਪਸੰਦ ਬਣਿਆ ਕੌਡੀ ਵਿੱਚ ਮੁੰਡਾ।
ਹੁਣ ਸਾਹੋ ਕੇ ਵਾਲਾ ਤਿਆਰ, ਪਰ ਸੋਹਣ ਨਦੋਰ ਵਾਲਾ ਨਿੱਕਾ। ਉਧਰ ਸਾਡੇ ਦਰਮਿਆਨ ਜੈ ਸੋਜਲਾ ਜੀ ਕਹਿੰਦੇ ਸਪੈਸ਼ਲ ਧੰਨਵਾਦ। ਇਧਰ ਅਗਲੀ ਰੇਡ ਦੇਸੀ ਦੀ, ਫੇਰ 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 shillu.
ਏ ਨਾ ਅੱਕਦਾ ਨਾ ਥੱਕਦਾ, ਫੱਟੇ ਚੱਕਦਾ।
ਗਾਜੀਪੁਰ ਦੇ ਲੱਖੇ ਦੀ, ਸਿੱਧਵਾਂ ਦੇ ਵੀਰੇ ਦੀ ਬੜੀ ਰਿਸਪੈਕਟ ਕਰਦਾ ਮੇਰੇ ਵੀਰੋ। ਸਾਹਮਣੇ ਪਈ ਹੋਈ ਰੇਡ, ਕਰੀ ਸਿਫਤ ਯਾਰਾ ਪਿਰਤਿਆ।
ਅਗਲੀ ਰੇਡ ਨੌਜਵਾਨ ਮੱਲੀਆਂ ਵਾਲਾ ਰਮਨਾ ਇਸ ਵੇਲੇ ਸਾਹੋਕੇ ਵਾਲਾ, ਪਰ ਪੁਆਇੰਟ ਮੱਲੀ ਵਾਲੇ ਲਈ ਹੋਵੇਗੀ, ਸੌਰੀ ਸੁਲਤਾਨ ਦੀ 21,000 ਹੋਵੇਗਾ। ਪਰ ਇਧਰ ਵੇਖੀਏ ਫਿਰ ਨੌਜਵਾਨ ਗੋਗੜ ਧਾਕੜ ਗੋਗੜੀਆਂ ਵਾਲਾ, ਪੂਰਾ ਨਾਮ ਮਨਦੀਪ ਸਿੰਘ ਬੂਰਾ, ਖੇਡ ਕੇ ਕਬੱਡੀ ਕਹਿੰਦਾ ਕਰਨਾ ਹਰ ਇੱਕ ਬਾਪੂ ਦਾ ਸੁਪਨਾ ਪੂਰਾ।
ਸਿਰਾ ਸਿਰਾ ਓਏ, ਸਿਰਾ ਓਏ, ਸਿਰਾ ਓਏ, ਸਿਰਾ ਓਏ।
ਗੋਗੜੀਆਂ ਵਾਲਾ ਧਾਕੜ, ਧਾਕੜ ਦਾ ਧੱਕਾ,
ਮਠੱਡੇ ਰਿਕਾਰਡ ਹੈ, ਵੱਡੇ ਪਿੰਡ ਹੈ ਮਠੱਡੇ ਕਬੱਡੀ 'ਚ ਇਹਨਾਂ ਨੇ ਕਹਿੰਦੇ 10,000 ਦੇ ਅਵਤਾਰ ਤਾਰੀ ਦੀ ਮਠੱਡੇ ਉਹਨਾਂ ਵੱਲੋਂ ਹੈ। ਨਿੱਕੇ ਦੀ ਰੇਡ ਪਰ ਤੇ ਕਰੀ ਸਿਫਤ ਯਾਰਾ।
ਨਦੌਰ ਵਾਲਾ ਨਿੱਕਾ, ਸੁਲਤਾਨ ਦੀ ਰੇਡ 21,000 ਦੀ। ਸੱਤਾ ਮਠੱਡਾ, ਜੈ ਸੋਜਲਾ, ਸੁੱਖਾ ਚੱਕਾ ਵਾਲਾ, ਪਾਲਾ ਸੋਤਾ ਕਹਿੰਦੇ 21,000। ਭਿੜ ਗਏ ਦੋ ਸਟਾਰ 21,000, ਭਿੜ ਗਏ ਦੋ ਸਟਾਰ 21,000, 21,000।
ਸੱਤੇ ਨਾਲ ਉਹ ਭਗਾਈ ਹੈ ਜਿੱਥੋਂ 10-10 ਸਾਲ ਕਹਿੰਦੇ ਕੰਮ ਨਹੀਂ ਹੁੰਦੇ, ਗੁਰਲਾਲ ਨੇ ਉਹ ਕਰਾਏ ਐ। ਇਹ ਪਾਲਾ ਮੌਲੀ ਜਾਣਦਾ, ਗੁੱਝੀਆਂ ਰਮਜਾ ਗੁਰਪਾਲ ਸਿੰਘ ਜੀ ਬੱਬਰ ਮੌਲੀ ਵਾਲੇ। ਇਧਰ ਵੇਖ ਚੱਕ ਸਾਬੂ ਵਾਲਾ, ਚੱਕ ਸਾਬੂ ਵਾਲਾ ਮੇਰੇ ਵੀਰੋ ਐਨ ਬੱਲੇ ਬੱਲੇ ਕਰਵਾ ਰਿਹਾ ਹੈ
ਸੋਹਣ ਹਰਜੀਤ ਹਰ ਸਾਲ ਸਿਰਾ ਹੁੰਦਾ ਪਿੰਡ ਮਠੱਡਾ।
ਮਠੱਡਿਆਂ ਦੇ ਵਿੱਚ। ਉਧਰ ਬਿੰਦਾ ਭਰੋਲੀ, ਸੋਨੂ ਭਰੋਲੀ, ਇੰਦਾ ਭਰੋਲੀ ਤੇ ਲੱਖਾ ਭਰੋਲੀ, ਮੰਗਾ ਬਸਰਾ ਤੇ ਗੈਰੀ ਬਸਰਾ। shillu ਦੇ ਜੱਫਿਆਂ ਤੇ 5000 ਦੀ ਗੱਲ ਹੈ। ਲੈ ਵੀ ਦੀਪ, ਮੈਂ ਅਨਾਉਂਸ ਕਰ ਦੇਣਾ ਭਰਾ ਮੇਰੇ ਮੈਨੂੰ।
ਮੰਨਿਆ ਦੇਸ਼ੀ ਫਰਮਾਣੇ ਦੀ ਅਗਲੀਆਂ ਤਿੰਨ ਰੇਡਾਂ 11,000 ਦੀਆਂ ਹੋਣਗੀਆਂ। ਇਧਰ ਨਦੌਰ ਵਾਲਾ ਨਿੱਕਾ ਪਾਲਾ ਸੋਤਾ ਜੀ ਬੜਾ ਪਿੰਡ ਵਾਲੇ, ਜਿਨ੍ਹਾਂ ਵੱਲੋਂ ਅੱਜ ਦੇ ਟੂਰਨਾਮੈਂਟ ਦਾ ਸੈਕੰਡ ਪ੍ਰਾਈਜ਼ ਵੀ ਦਿੱਤਾ।
ਕਬੱਡੀ ਕੱਪ ਲਈ ਵੀ ਵੱਡੇ ਯੋਗਦਾਨ ਨੇ। ਰਵੀ ਦੀ ਰੇਡ,
ਲੈ ਵੀ ਆਮਨੇ shillu ਦੇ ਦੋ ਜੱਫੇ, ਸੱਤਾ ਮਠੱਡਾ, ਜੈ ਸੋਜਲਾ, ਸੁੱਖਾ ਚੱਕਾ ਤੇ ਜਤਿੰਦਰ ਜੌਲ ਕਹਿੰਦੇ 21,000 ਦੇ ਮਾਧੋਪੁਰੀਆ ਤੇ ਆਲੋਵਾਲ ਢੇਰੀਆਂ ਵਾਲਾ ਮਠੱਡਾ ਜੀ ਕਹਿੰਦੇ ਅਸੀਂ ਦੇਣਾ ਨਹੀਂ ਦੇ ਸਕਦੇ। ਇਧਰ ਮੱਲੀ ਵਾਲੇ ਰਮਨੇ ਦੀ ਰੇਡ,
ਰਮਨੇ ਦੀ ਰੇਡ। ਬਾਜਵਾ ਵਾਲਾ ਇੰਦਰਪਾਲ ਆਇਆ ਹੋਇਆ ਆਪਣੀ ਟੀਮ ਲੈ ਕੇ। ਬਾਜਵਾ ਦਾ ਇੰਦਰਪਾਲ ਸੰਦੀਪ ਦਾ ਸਾਥੀ ਹੈ। ਇਹ ਗਲੇਡੀਏਟਰ ਦੀ ਫੈਡਰੇਸ਼ਨ ਹੈ। ਸਾਹਮਣੇ ਫੂਲੇ ਦੀ ਕੋਸ਼ਿਸ਼ ਤੇ ਰਮਨਾ।
ਦੇਸੀ ਦੀ ਪਹਿਲੀ ਰੇਡ 11,000 ਦੀ ਪੈਣ ਜਾ ਰਹੀ ਆ। ਸੱਤਾ ਮਠੱਡਾ, ਜੈ ਸੋਜਲਾ, ਸੁੱਖਾ ਚੱਕਾ ਵਾਲਾ, ਪਾਲਾ ਬੜਾ ਪਿੰਡ ਤੇ ਜਤਿੰਦਰ ਜੌਲ ਦੇ ਵੱਲੋਂ 11,000 ਪੈ ਗਿਆ ਟੁੱਟ ਕੇ।
shillu ਨੇ ਸਿਰਾ ਲਾਤਾ ਮਠੱਡਿਆਂ 'ਚ, shillu ਨੇ ਖੌਰੂ ਪਾਤਾ। ਰੇਡ ਭੋਲੇ ਵਾਲੀ ਆ, ਬਿੱਟੂ ਪੁੱਜਾ ਹੈ, ਬੋਰੀ ਨਾਲ ਆਨੰਦ ਮਾਣਦਾ ਵੀ ਗੱਲ ਸਿਰੇ ਦੀ ਹੋਈ ਪਈ ਹੈ। ਵੱਡੀ ਫੈਡਰੇਸ਼ਨ ਦੇ ਚੈਨਲ ਤੇ ਆਨੰਦ ਮਾਣਨਾ। ਨਿੱਕੇ ਦੀ ਰੇਡ ਆ ਵੀ ਗੱਭਰੂ ਆ, ਕਰ ਗੱਲ।
ਉਧਰ ਕਹਿੰਦੇ ਨਿੱਕੇ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਮੁਠੱਡਿਆਂ ਦਾ ਕਹਿੰਦੇ ਬਹੁਤ ਵੱਡਾ ਮੇਲਾ ਚੱਲਦਾ ਹੈ।
ਇਕੱਠ ਵਾਲੇ ਕਹਿੰਦੇ ਰਿਕਾਰਡ ਟੁੱਟ ਗਏ ਆ, ਜਿਹੜੇ ਰੁਪਈਏ ਲੱਗਣੇ ਆ ਉਹ ਕਹਿੰਦੇ ਰਿਕਾਰਡ ਟੁੱਟ ਜਾਣਗੇ ਪਿਛਲੇ ਮੇਲੇ ਦੇ, ਕਿ ਸਾਡੇ ਆਪੇ ਤੋੜ ਤੇ ਸਾਡੇ ਕੰਪੀਟੀਸ਼ਨਾਂ 'ਚ ਬੰਦਾ ਕੋਈ ਨਾ। ਗੱਲ ਟਿਕਾਣੇ ਲੱਗੂ ਅਮਨਿਆ।
ਬੁਰੀਆ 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 ਤੇ ਧਾਕੜ, ਬੁਰੀਆ ਤੇ ਧਾਕੜ, ਧਾਕੜ ਤੇ ਕਹਿੰਦੇ ਇਸ ਵੇਲੇ ਬੁਰੀਏ ਦੇ ਦਰਮਿਆਨ ਪਈ ਹੋਈ ਟੱਕਰ, ਲੱਗਿਆ ਪਿਆ ਜ਼ੋਰ ਮਠੱਡਿਆਂ ਦੇ ਮੇਲੇ ਤੇ। ਵਾਹ, ਨੰਬਰ ਨੰਬਰ ਇਸ ਵੇਲੇ ਨੰਬਰ ਆ ਰੀਪਲੇ ਆ ਜੀ, ਹਾਂਜੀ ਰੀਪਲੇ ਆ ਤੁੰਨਾ ਜੀ। ਲਓ ਸਾਹਮਣੇ ਇਸ ਵੇਲੇ ਗੋਰਾ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਤੇ ਦੂਸਰੇ ਪਾਸੇ ਆ ਚੱਕ ਪੈਂਦੀ ਧੱਕ, ਮਠੱਡਿਆਂ ਦਾ ਕੱਪ ਕੱਢਤੇ ਵੱਟ, ਲੱਗਦੇ ਜੱਫੇ ਮਿਲਦੇ ਨੋਟਾਂ ਦੇ ਗੱਫੇ। ਸਾਹੋਕੇ ਵਾਲਾ ਸਿਰਾ ਕਰਾ ਗਿਆ ਏ। ਆਓ ਵੇਖੋ ਸਾਹਮਣੇ ਸੁਲਤਾਨ ਆ ਗਿਆ ਏ। ਆਓ ਦੇਖੋ ਸਾਹਮਣੇ ਸੁਲਤਾਨ ਆ ਗਿਆ ਏ, ਸੁਲਤਾਨ ਆ ਗਿਆ ਏ, ਸੁਲਤਾਨ ਆ ਗਿਆ ਏ। ਆਓ
0024 ਇਹ ਦੂਜੀਆਂ ਗੱਡੀਆਂ ਨੂੰ ਡਿੱਕਾ ਲੱਗਿਆ ਵੀਰ ਜੀ, ਕਿਰਪਾ ਕਰਕੇ ਕਰਿਓ ਪਾਸੇ। ਆਓ ਨਿੱਕਾ ਨਦੋਰ ਵਾਲਾ ਕਹਿੰਦੇ ਵਾਪਸ ਮੇਰੇ ਮਿੱਤਰ।
ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਦੇਸੀ ਦੀ ਪਈ ਹੋਈ ਰੇਡ, ਸਿਰੇ ਦਾ ਮੈਚ ਹੈ। shillu ਖਰੇ ਖਰੇ ਢਾਈ ਜਾਂਦਾ ਹੈ। shillu ਅੱਜ ਮਠੱਡਿਆਂ ਦੇ ਵਿੱਚ ਨਜ਼ਾਰੇ ਬੰਨੀ ਜਾਂਦਾ, ਪਰਦੇਸੀ ਸ਼ਾਹਕੋਟ ਦੀ ਟੀਮ ਲਈ ਤਗੜਾ ਨੰਬਰ ਜੋੜਦਾ ਹੋਇਆ ਆ ਹੈ ਰਮਨਾ ਦੀ ਟੀਮ ਬੇ ਆਫ ਪਲੰਟੀ ਖੇਡ ਰਹੀ ਹੈ। ਰਮਨੇ ਦੀ ਰੇਡ ਤੇ ਅਮਰੀਕ ਦੇ ਬੋਲ।
ਆਓ ਰਮਣਾ ਕਹਿੰਦੇ ਮੱਲੀਆਂ ਵਾਲਾ, ਆਓ ਸਾਹੋ ਵਾਲਾ ਰਵੀ ਮੇਰੇ ਮਿੱਤਰੋ, ਆਓ ਟਰਾਈ ਕਰਦਾ ਲੱਗਦਾ ਜ਼ੋਰ। ਆਓ ਨੰਬਰ ਕਹਿੰਦੇ ਰੇਡਰ ਦੇ ਸਕਰੀਨ ਤੇ ਵੀ ਜਾਂਦਾ ਵੀ ਕੌਣ ਅੱਗੇ ਤੇ ਕੌਣ ਪਿੱਛੇ। ਪਾਲਾ ਜੀ ਆਏ ਹੋਏ ਨੇ, ਬੜੇ ਪਿੰਡ ਦੀ ਉਹ ਧਰਤੀ ਹੈ। ਅੱਜ shillu ਮੈਨੂੰ ਲੱਗਦਾ ਏ ਇਹ ਕਹਿੰਦਾ ਜੇ ਫਾਈਨਲ 'ਚ ਪੁੱਜ ਗਏ 21 ਦਾ 21 ਦਾ 21 ਦਾ 21 ਦਾ ਸੱਤਾ।
ਵਾਹ ਓਏ shillu ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਚਾਰ ਜਾਫੀਆਂ ਵਿੱਚੋਂ ਹੁਣ ਕਿਹੜਾ ਖਿਡਾਰੀ? ਆਓ ਵੇਖਦਾ ਵੀ ਫੱਕਰ ਝੰਡੇ ਵਾਲਾ ਹੈ ਤੇ ਨਿੱਕਾ ਬੜੇ ਤੇਜ਼ ਨੇ। ਵਾਹ ਓਏ ਸੋਨੀ, ਨਹੀਂ ਉਹ ਰੀਸਾਂ ਤੇਰੀਆਂ, ਐਨ ਕਮਾਲ ਕੀਤੀ ਹੈ। ਅਗਲੀ ਕਬੱਡੀ ਪਾਉਣ ਦੇ ਲਈ ਸੁਲਤਾਨ।
ਆਓ ਸੁਲਤਾਨ ਆ ਗਿਆ। ਦੂਜਾ ਰੀਪਲੇ ਉਹ ਵੀ ਸ਼ਾਹਕੋਟ ਦੀ ਟੀਮ ਨੂੰ ਦਿੱਤਾ ਗਿਆ। ਦੂਜਾ ਰੀਪਲੇ
ਲਓ ਸਾਹਮਣੇ ਰਮਨੇ ਦੀ ਪਈ ਹੋਈ ਰੇਡ, ਚਾਰ ਜਾਫੀਆਂ ਵਿੱਚੋਂ ਹੁਣ ਕਿਹੜਾ ਖਿਡਾਰੀ ਬੱਲੇ ਬੱਲੇ ਕਰਵਾਵੇਗਾ? ਫੂਲੇ ਦਾ ਮੁਕਾਬਲਾ, ਫੂਲਾ ਤੇ ਰਮਨਾ ਹੈ। ਇਹ ਵੀ ਗਿੱਟੇ ਦਾ ਪੱਕਾ ਜਾਫੀ, ਪਰ ਰਮਨਾ ਇਸ ਵੇਲੇ ਤਗੜਾ ਨੰਬਰ ਜਿਹੜਾ ਹੈ।
ਸਕਰੀਨ ਵਾਲੇ ਵੀਰਾਂ ਨੂੰ ਗੱਲਾਂ ਹੋਰ, ਆਓ ਗੱਲਾਂ ਹੋਰ ਹੀ ਹੋਣੀਆਂ ਸਨ, ਗੱਲਾਂ ਹੋਰ ਹੀ ਹੋਣੀਆਂ ਸਨ। ਪਰ
shillu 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 ਹੋਈ ਪਈ ਹੈ।
ਕਹਿੰਦੇ ਜੋ
ਸਿਰਾ ਕਰਾਈ ਜਾਂਦਾ ਹੈ। ਐਨ ਬੱਲੇ ਕਰਨਾ ਹੈ। ਕਿਹਦਾ ਇੰਨਾ ਸਟੈਮਨਾ ਸੀਗਾ ਜਿਹੜਾ ਲਗਾਤਾਰ ਲੱਗਦਾ ਸੀਗਾ। ਸਾਹਮਣੇ ਇਸ ਵੇਲੇ ਨਿੱਕੇ ਦੀ ਪਈ ਹੋਈ ਰੇਡ ਤੇ ਪੁਆਇੰਟ ਜਿਹੜਾ ਹੈ।
ਫਿੱਕੇ ਪੈ ਗਏ ਐ, ਮੰਨੋ ਭਾਵੇਂ ਨਾ, ਇਕੱਠ ਜਾਵੇ, ਇਕੱਠ ਜਾਵੇ, ਇਕੱਠ ਜਾਵੇ। ਅੱਜ ਕਾਲਜਾ ਠਰਿਆ ਛੜਿਆਂ ਦੇ ਚੁੱਲ੍ਹੇ ਵਾਂਗੂ, ਅੱਜ ਕਾਲਜਾ ਠਰਿਆ ਛੜਿਆਂ ਦੇ।
ਐਨ ਬੱਲੇ ਬੱਲੇ ਹੋਈ ਹੈ। ਪਹਿਲੇ ਮੈਚ ਦੇ ਵਿੱਚ 6 ਜੱਫੇ ਰਾਜੂ ਦੇ, 7 ਸਨੀ ਦੇ। ਆਹ ਮੈਚ ਦੇ ਵਿੱਚ shillu ਹੁਣ ਤੱਕ 8 ਜੱਫੇ ਲਾ ਗਿਆ ਮੇਰੇ ਵੀਰੋ। ਹੁਣ ਤੱਕ shillu 8 ਜੱਫੇ ਲਾ ਗਿਆ। ਚਾਂਗਲੀ ਰੇਡ ਤੇ ਆ ਗਿਆ। ਫਕਰ ਝੰਡੇ ਵਾਲੇ ਦੀ ਕੋਸ਼ਿਸ਼ ਤੇ ਨੰਬਰ ਬੜੇ ਪਿੰਡੀਏ ਦਾ ਹੈ। ਅਗਲੀ ਰੇਡ ਸੁਲਤਾਨ ਦੀ।
ਆਓ ਸੁਲਤਾਨ ਦੀ ਕਬੱਡੀ ਪੈ ਰਹੀ ਹੈ। ਇੰਦਰਪਾਲ ਸਮਝਾਲਾ ਮੁੰਡਿਆਂ ਨੂੰ, ਫਰਕ ਘੱਟੋ ਘੱਟ ਅੱਧੀ ਦਰਜਨ ਦਾ ਫਰਕ ਹੈ, ਅੱਧੀ ਦਰਜਨ ਨੰਬਰਾਂ ਦਾ ਫਰਕ ਹੈ। ਆਓ ਤਾੜੀ ਵੱਜ ਗਈ, ਤਾੜੀ ਵੱਜ ਗਈ। ਉਹ ਵੇਖ ਬਨੇਰੇ ਗੂੰਜਦੇ, ਲੋਪੋ ਵਾਲਿਆ ਵੇਖ ਬਨੇਰੇ ਗੂੰਜਦੇ। ਪ੍ਰਬੰਧਕ ਵੀਰ ਕਹਿੰਦੇ ਵੀ ਧੰਨਵਾਦ ਆ ਸੁਲਤਾਨ ਦਾ ਤੇ shillu ਦਾ, ਸਾਰੇ ਦਿਲੋਂ ਧੰਨਵਾਦ ਹੈ। ਕਿਤੇ ਬੱਲੀ ਮਹੇੜੂ ਉਧਰ ਲਾੜ ਚੌਲ ਮੁਠੱਡਿਆਂ ਦੇ ਵਿੱਚ shillu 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 shillu.
ਦੇਸੀ ਤੇ shillu ਭਰ ਗਿਆ ਬਗਲ, ਕਰੂ ਕਮਾਲ। ਬੱਲੇ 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 ਬੱਲੇ, ਨੌਵਾਂ ਜੱਫਾ ਨਹੀਂ ਲੱਗ ਸਕਿਆ। ਬਾਹ ਹੋਏ ਦੇਸੀ ਉਹਨਾਂ ਨੇ, ਬੱਗੇ ਪਿੰਡ ਦੇ ਮੰਗੀ ਉਹਨਾਂ ਨੇ, ਨੰਨੀ ਉਹਨਾਂ ਨੇ, ਮਨਜੋਤ ਉਹਨਾਂ ਨੇ, ਸਾਰੇ ਖਿਡਾਰੀਆਂ ਨੇ ਵੱਡਾ ਸਾਥ ਨਿਭਾਇਆ ਹੈ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਅਮਰਤ ਤੇ ਰਮਨੇ ਦੇ ਦਰਮਿਆਨ ਮੁਕਾਬਲਾ ਹੈ। ਟੱਕਰ ਸਿਰੇ ਦੀ ਹੈ, ਜ਼ੋਰ ਲੱਗਿਆ ਹੋਇਆ ਮੀਕਿਆ।
ਆਓ ਜ਼ੋਰ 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 ਬੇਸ਼ਰਮ ਹੁੰਦਾ ਹੈ, ਆਪਣੀ ਕਹਾਣੀ ਆਪ ਰਚ ਜਾਂਦਾ ਹੈ। ਇਹ ਤੋਂ ਬਾਅਦ ਨਿੱਕੀਆਂ ਟੀਮਾਂ ਦਾ ਫਾਈਨਲ ਮੁਠੱਡਾ ਵਰਸਜ ਡੱਲੇਵਾਲ, ਉਹ ਟੀਮਾਂ ਪੁੱਜ ਜਾਣ। ਇਹ ਪਰ ਕਹਿੰਦੇ ਰੇਡ ਬੂਰੀਏ ਦੀ, ਮੁਕਾਬਲਾ ਕਹਿੰਦੇ ਧਾਕੜ ਦੇ ਨਾਲ ਅੰਬਾ।
ਨੰਬਰ ਰੇਡਰ ਦਾ। ਨਿਰਵੈਰ ਘੋਨੀ ਕਹਿੰਦਾ ਜਾਮ ਲੱਗ ਗਿਆ ਹੈ। ਦੋ ਗੱਡੀਆਂ ਨੇ ਉਹ ਸਾਈਡ ਤੇ ਕਰ ਲਈਆਂ ਜਾਣ। PV 08 DNE 6635, PV 08 FH 8380। ਇੰਨਾ ਇਕੱਠ ਤੇ ਜਾਮ ਤੇ ਨਿਰਵੈਰ ਸਿਆਂ ਲੱਗਣਾ ਹੀ ਲੱਗਣਾ ਹੈ। ਇਹ ਮਠੱਡਿਆਂ ਦਾ ਮੇਲਾ ਹੈ। ਸਾਹਮਣੇ ਵੇਖਦਾ ਫੂਲੇ ਦੀ ਕੋਸ਼ਿਸ਼ ਤੇ ਨੰਬਰ ਇਸ ਵੇਲੇ 29.5 ਤੇ 32 ਦਾ ਅੰਕੜਾ ਇਸ ਵੇਲੇ ਕਹਿੰਦੇ ਨਜ਼ਰੀ ਆ ਰਿਹਾ ਹੈ। ਚਾਰ ਜਾਫੀਆਂ ਵਿੱਚੋਂ ਹੁਣ ਵੇਖਣਾ ਵੀ ਕਿਹੜਾ ਖਿਡਾਰੀ। ਸੁਲਤਾਨ ਤੇ shillu, ਸੁਲਤਾਨ ਤੇ shillu, ਟੱਕਰ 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 ਟੱਕਰ, ਸਿਰਾ ਹੋਏ ਗੱਭਰੂਆ।
ਆਓ ਸਿਰ ਆਓ ਗੱਭਰੂਆ। ਕੰਮਾ ਔਜਲਾ ਜੀ ਤੇ ਵੀ ਸਾਰਾ ਲਾਇਆ, ਬਹੁਤ ਵੱਡਾ ਧੰਨਵਾਦ ਹੈ। ਆਓ ਜੈਸ਼ ਔਜਲਾ ਜੀ ਖੜੇ ਨੇ, ਭਿੰਦਾ ਮੁਠੱਡਾ ਜੀ, ਆਓ ਕਹਿੰਦੇ ਸੱਤਾ ਮੁਠੱਡਾ, ਤਾਰੇ ਵੀ ਇਹ ਕਹਿੰਦੇ ਆਪਾਂ ਨੇ ਮੇਰੇ ਮਿੱਤਰੋ। ਇਹ ਪਰ ਸਾਹੂ ਵਾਲਾ, ਸਾਹੂ ਵਾਲਾ, ਸਾਹੂ ਵਾਲਾ,
ਸਰਾ ਬੱਲੇ ਬੱਲੇ ਹੋ ਗਈ ਹੈ ਮਠੱਡਿਆਂ ਦੇ ਮੇਲੇ ਤੇ, ਬੱਲੇ ਬੱਲੇ ਹੋ ਗਈ ਹੈ ਮਠੱਡਿਆਂ ਦੇ ਐਨ ਹਜ਼ਾਰਾਂ ਦੀ ਗੱਲ ਹੈ। ਬੂਰੀਆ ਇਸ ਵੇਲੇ ਤਗੜਾ ਨੰਬਰ ਲੈ ਕੇ ਵਾਪਸ ਹੈ। ਲੈ ਵੀ ਮਿਕਿਆ ਜੇ ਸਕਰੀਨ ਵਾਲੇ ਮਾਰਿਆ, ਨਿੱਕੇ ਨਦੋਰ ਵਾਲੇ ਦੀ ਰੇਡ ਹੈ। ਹੁਣ ਸ਼ਾਹ ਕੋਟੀਏ ਸੰਦੀਪ ਦੀ ਫੈਡਰੇਸ਼ਨ, ਆਓ ਬਾਜਵਾ ਵਾਲਾ ਇੰਦਰਪਾਲ ਆਪਣੀ ਟੀਮ ਲੈ ਕੇ ਆਇਆ ਹੋਇਆ ਅਮਰਤ ਤੇ ਨਿੱਕਾ ਸਿਰਾ ਸਿਰਾ ਓਏ ਨਿੱਕੇ।
ਸਿਰਾ ਐਂਡ ਸਿਰਾ ਚੋਟੀ ਵੀ ਬਣ ਕੇ ਆਈ ਹੈ। ਆਹ ਸਵਾਦ ਹੁੰਦਾ ਜਦੋਂ ਭਰਾ ਕਹਿਣ ਵੀ ਭਰਾ ਦਾ ਧੰਨਵਾਦ ਕਰਦੇ। ਦੀਪ ਮਠੱਡੇ ਦਾ ਧੰਨਵਾਦ ਹੈ। ਇਹ ਸੱਤਾ
ਲਓ ਸਾਹਮਣੇ ਟੱਕਰ ਸਿਰੇ ਦੀ ਮੇਰੇ ਵੀਰੋ। ਸੋ ਬੜੇ ਪਿੰਡੀ ਆ, ਬੜੇ ਪਿੰਡੀ ਆ। ਇਹ ਕੋਈ ਆਖੂ ਮਠੱਡਿਆਂ ਦੇ ਵਿੱਚੋਂ ਵੀ ਸੌਖੇ ਹੀ ਬਣ ਗਏ ਨੋਟ। ਲੈ ਵੀ ਪਿੱਟੂ ਕੋਚ ਭੋਲੇ ਵਾਲੀ ਹੈ, ਤੇਰਾ ਵੀ ਧੰਨਵਾਦ ਹੈ। ਇਧਰ ਵੇਖਦਾ ਵੀ ਬੂਰੀਆ ਤੇ ਕਹਿੰਦੇ shillu, ਟਿੰਕੂ ਬਲਿਹਾਰਾ ਤੇ ਕਰਮਜੀਤ ਘਣਗਸ, ਇਹਨਾਂ ਦੇ ਦਰਮਿਆਨ ਮੁਕਾਬਲਾ ਮੁਕਾਬਲਾ ਮੁਕਾਬਲਾ। ਇਸ ਲਈ ਨੰਬਰ ਪੁਆਇੰਟ ਫੈਸਲਾ ਕਸ਼ਮੀਰ।
ਫੜ ਕੇ ਮੇਜਰ ਲੀਗ ਖੇਡਦੀ ਸਾਹ ਤਾਂ ਚੜਨਗੇ, ਮੇਜਰ ਲੀਗ ਖੇਡਦੀ ਸਾਹ ਤੇ ਚੜਨਗੇ। ਆਓ ਸਾਹਮਣੇ ਕਿਵੇਂ ਰੇਡਾਂ ਪੈਂਦੀਆਂ, ਜੱਫੇ ਲੱਗਦੇ, ਜ਼ੋਰ ਤੇ ਲੱਗੂ ਮੇਰੇ ਮਿੱਤਰੋ। ਉਹ ਧੱਕੇ ਵੱਜਦੇ, ਭੱਜ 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 ਓਏ। ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਓਏ ਅਗਲੀ ਕਬੱਡੀ ਪੱਟਿਆ।
ਵੀਰ ਦੱਲੀ ਦਾ ਛੇਤੀ ਨੀ ਠੱਲੀ ਦਾ, ਰੇਡਰ ਮਹਾਨ ਹੈ। ਮਠੱਡਿਆਂ 'ਚ ਰੇਡਾਂ ਪਾਈ ਜਾਂਦਾ ਸੁਲਤਾਨ ਹੈ, ਮਠੱਡਿਆਂ 'ਚ ਧੁੰਮਾ ਪਾਈ ਜਾਂਦਾ ਸੁਲਤਾਨ ਹੈ। ਵੀਰ ਹੈ ਦੱਲੀ ਦਾ, ਛੇਤੀ ਨੀ ਠੱਲੀ ਦਾ, ਰੇਡਰ ਮਹਾਨ ਹੈ। ਮਠੱਡਿਆਂ 'ਚ ਧੁੰਮਾ ਪਾਈ ਜਾਂਦਾ ਸੁਲਤਾਨ ਹੈ। ਆਹ ਬੜੇ ਪਿੰਡ ਵਾਲਾ ਹੈ, ਇਹ ਵੇਖਦਾ ਵੀ ਇਸ ਵੇਲੇ ਚਾਂਗਲੀ ਸ਼ਰਮਾ, ਵਰੁਣ ਸ਼ਰਮਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀਆਂ ਵਿੱਚੋਂ ਹੁਣ ਕਿਹੜਾ ਨੌਜਵਾਨ ਚੱਕ ਸਾਬੂ ਵਾਲਾ ਨੰਬਰ ਇਸ ਵੇਲੇ ਕਹਿੰਦੇ ਰੇਡਰ ਦੇ ਹਿੱਸੇ 'ਚ ਆ ਜੁੜਿਆ।
ਦੁੱਧੂ ਪੀਣਾ?
ਦੇਸੀ ਦੀ ਰੇਡ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ।
ਆਓ ਰੇਡ ਕਹਿੰਦੇ ਦੇਸੀ ਫਰਮਾਨੇ ਵਾਲਾ ਪਾ ਰਿਹਾ।
ਸੁੱਤੀ ਉੱਠੀ ਆ? ਸੁੱਤੀ ਉੱਠੀ ਕੰਜਰੀ ਏ।
ਨਰਿੰਦਰ ਵੀ ਆ ਗਿਆ ਏ। ਨਰਿੰਦਰ ਨੇ ਕਹਿੰਦੇ ਬੜੇ ਮਾਣ ਨਾਲ ਆਖਿਆ ਸੀਗਾ ਵੀ ਤੀਰਥ ਨੂੰ ਕਹਿ ਕੇ ਤੈਨੂੰ ਮੈਂ ਸੱਦਿਆ ਮੁਕੰਦਪੁਰ, ਬਾਕੀ ਮਿਹਰ ਕਰੇ ਪ੍ਰਮਾਤਮਾ।
ਹੈਂ?
ਆਓ ਦਿਲੋਂ ਧੰਨਵਾਦ ਹੈ। ਇਹ ਪਰ ਕਹਿੰਦੇ ਦੇਸੀ ਫਰਮਾਣੇ ਵਾਲਾ ਕਬੱਡੀ ਪਾ ਰਿਹਾ।
ਉਹ ਯਾਰ ਨਾ ਓਦਾਂ ਨਹੀਂ ਕੰਜਰ ਦੀ।
ਤੀਰਥ ਨਵਾਲ ਜੀ ਪੁੱਜ ਚੁੱਕੇ ਨੇ। ਉਹ ਦੇਖ ਲੋ ਦੀਪ ਸਮਝਾ ਲਾ ਮੁੰਡਿਆਂ ਨੂੰ।
ਨਹੀਂ ਸੁਪਰਵਾਈਜ਼ਰ ਸਾਹਿਬ ਕਲੀਅਰ ਕਰ ਦਿਓ ਯਾਰ। ਸਾਹਮਣੇ ਕਬੱਡੀ ਇਸ ਵੇਲੇ ਸਿੱਧਮਾਲਾ ਜੱਸਾ ਕਹਿੰਦਾ, ਗੁਰਲਾਲ ਕਹਿੰਦਾ, ਵੀ ਘੋਨੀ ਦੇ ਗੋਡੇ ਸਾਡੇ ਵੱਲੋਂ ਸਪਾਂਸਰ ਹੈ। ਆਹ ਵੇਖਦਾ ਵੀ ਸਾਹਮਣੇ ਇਸ ਵੇਲੇ ਇਹ ਹੈ ਪਟਿਆਲੇ ਵਾਲਾ ਅਮਰਤ।
ਕਹਿੰਦਾ ਵੀ 10,000 ਦਾ ਮੇਰੇ ਮਿੱਤਰੋ। ਇਹ ਫਿਰ ਕਹਿੰਦੇ ਤਾਰੀ ਬਾਈ ਹੋਣੀ, ਤੀਰਥ ਹੋਣੀ, ਮਠੱਡਿਆਂ ਦੇ ਦੀਪ ਹੋਣੀ, ਹੈਪੀ ਹੀਰੇ ਹੋਣੀ ਜ਼ੋਰ ਤੇ ਲਾਉਣਗੇ। shillu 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 ਤੇ ਬਸ ਬਸ।
ਸਿਰਾ ਟੱਕਰ ਸਵਾ ਮਠੱਡਿਆਂ ਚ ਖੌਰੂ ਢਾਲਿਆ ਮਠੱਡਿਆਂ ਚ ਮੇਰੇ ਵੀਰੋ। ਉਧਰ ਨਿਊਜ਼ੀਲੈਂਡ ਕਬੱਡੀ ਫੈਡਰੇਸ਼ਨ ਦਾ, ਇੰਗਲੈਂਡ ਕਬੱਡੀ ਫੈਡਰੇਸ਼ਨ ਦਾ ਮੇਜਰ ਲੀਗ ਵੱਲੋਂ ਸਪੈਸ਼ਲ ਤੌਰ ਤੇ ਧੰਨਵਾਦ ਹੈ ਇੰਗਲੈਂਡ ਕਬੱਡੀ ਫੈਡਰੇਸ਼ਨ ਦਾ, ਨਿਊਜ਼ੀਲੈਂਡ ਫੈਡਰੇਸ਼ਨ ਦਾ। ਪਟਿਆਲੇ ਵਾਲਾ, ਪਟਿਆਲੇ ਵਾਲਾ, ਪਟਿਆਲੇ ਵਾਲਾ ਧੁੰਮਾ ਪਾਈ ਜਾਂਦਾ ਏ। ਅਮਰਤ ਰਮਨੇ ਨੂੰ ਜਫਾ ਲਾਈ ਜਾਂਦਾ ਏ, ਪੜ ਜਾਂਦਾ ਏ।
ਪਟਿਆਲਾ ਪਟਿਆਲਾ ਹੋਈ ਪਈ ਹੈ, ਕਿਉਂਕਿ ਬਾਈ ਗੁਰਲਾਲ ਵੀ ਆਇਆ ਹੋਇਆ। ਉਧਰ ਅਮਰਤ ਜੱਫਾ ਲਾ ਗਿਆ, ਇੱਧਰ ਸੁਲਤਾਨ ਆ ਗਿਆ। ਮੁੱਠ ਆ ਆ ਆ।
ਸਿਰਾ ਹੋਏ ਮਾਧੋਪੁਰੀਆ, ਸਿਰਾ ਹੋਏ ਮਾਧੋ।